ਨਿਊਜ਼ੀਲੈਂਡ ਦੀ ਸਿਆਸਤ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤਾਜ਼ਾ ਸਰਵੇਖਣ ਨੇ ਦੇਸ਼ ਵਿੱਚ ਸਿਆਸੀ ਅਸਥਿਰਤਾ ਦੇ ਸੰਕੇਤ ਦੇ ਦਿੱਤੇ ਹਨ। ਜੇ ਅੱਜ ਚੋਣਾਂ ਹੋਣ ਤਾਂ ਦੇਸ਼ ਨੂੰ ਮਿਲ ਸਕਦੀ ਹੈ ਇੱਕ Hung Parliament. Taxpayer union ਕਿਊਰੀਆ ਵੱਲੋਂ ਜਾਰੀ ਤਾਜ਼ਾ ਪੋਲ ਮੁਤਾਬਕ ਨਾ ਤਾਂ ਮੌਜੂਦਾ ਸੈਂਟਰ ਰਾਈਟ ਗੱਠਜੋੜ ਅਤੇ ਨਾ ਹੀ ਸੈਂਟਰ ਲੈਫਟ ਗੱਠਜੋੜ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਹੈ। ਇਹ ਸਰਵੇਖਣ ਇੱਕ ਤੋਂ ਤਿੰਨ ਫਰਵਰੀ ਦਰਮਿਆਨ ਇੱਕ ਹਜ਼ਾਰ ਲੋਕਾਂ ਨਾਲ ਕੀਤਾ ਗਿਆ, ਜਿਸ ਦਾ ਮਾਰਜਨ ਆਫ ਐਰਰ ਤਿੰਨ ਦਸ਼ਮਲਵ ਇੱਕ ਫੀਸਦੀ ਹੈ। ਸਰਵੇਖਣ ਅਨੁਸਾਰ ਲੇਬਰ ਪਾਰਟੀ ਚੌਂਤੀ ਦਸ਼ਮਲਵ ਇੱਕ ਫੀਸਦੀ ਸਮਰਥਨ ਨਾਲ ਸਭ ਤੋਂ ਅੱਗੇ ਹੈ। ਹਾਲਾਂਕਿ ਪਿਛਲੇ ਮਹੀਨੇ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਦੀ ਕਟੌਤੀ ਦਰਜ ਕੀਤੀ ਗਈ ਹੈ। ਨੈਸ਼ਨਲ ਪਾਰਟੀ ਵੀ ਜ਼ੀਰੋ ਦਸ਼ਮਲਵ ਦੋ ਫੀਸਦੀ ਘਟ ਕੇ ਇਕੱਤੀ ਦਸ਼ਮਲਵ ਤਿੰਨ ਫੀਸਦੀ ਤੇ ਆ ਗਈ ਹੈ। ਨਿਊਜ਼ੀਲੈਂਡ ਫਰਸਟ, ਜਿਸ ਨੇ ਪਿਛਲੇ ਸਰਵੇਖਣ ਵਿੱਚ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਦਿੱਤਾ ਸੀ, ਇਸ ਵਾਰ ਘਟ ਕੇ ਦਸ ਦਸ਼ਮਲਵ ਪੰਜ ਫੀਸਦੀ ਤੇ ਆ ਗਈ ਹੈ। ਗ੍ਰੀਨ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਰਹੀ ਹੈ ਜਿਸ ਦਾ ਸਮਰਥਨ ਵਧਿਆ ਹੈ। ਦੋ ਦਸ਼ਮਲਵ ਛੇ ਫੀਸਦੀ ਦੇ ਵਾਧੇ ਨਾਲ ਉਹ ਦਸ ਦਸ਼ਮਲਵ ਤਿੰਨ ਫੀਸਦੀ ਤੇ ਪਹੁੰਚ ਗਈ ਹੈ। ਐਕਟ ਪਾਰਟੀ ਛੇ ਦਸ਼ਮਲਵ ਸੱਤ ਫੀਸਦੀ ਤੇ ਰਹੀ ਹੈ, ਜਦਕਿ ਤੇ ਪਾਤੀ ਮੌਰੀ ਦਾ ਸਮਰਥਨ ਦੋ ਦਸ਼ਮਲਵ ਨੌ ਫੀਸਦੀ ਦਰਜ ਕੀਤਾ ਗਿਆ ਹੈ। ਜੇ ਇਹ ਅੰਕੜੇ ਸੀਟਾਂ ਦੇ ਵਿੱਚ ਬਦਲੇ ਜਾਣ ਤਾਂ ਲੇਬਰ ਦੇ ਕੋਲ ਤਰਤਾਲੀ, ਗ੍ਰੀਨ ਕੋਲ ਤੇਰਾਂ ਤੇ ਪਾਤੀ ਮੌਰੀ ਦੇ ਕੋਲ ਚਾਰ, ਕੁੱਲ ਮਿਲਾ ਕੇ ਸੱਠ ਸੀਟਾਂ ਬਣਾਉਂਦੇ ਹਨ। ਦੂਜੇ ਪਾਸੇ ਨੈਸ਼ਨਲ, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਕੁੱਲ ਮਿਲਾ ਕੇ ਸੱਠ ਸੀਟਾਂ ਤੇ ਹੀ ਅਟਕਦੇ ਹਨ। ਇਸ ਤਰ੍ਹਾਂ ਦੋਵੇਂ ਪੱਖ ਬਰਾਬਰੀ ਤੇ ਹਨ ਅਤੇ ਸਰਕਾਰ ਬਣਾਉਣਾ ਇਹਨਾਂ ਲਈ ਇੱਕ ਵੱਡਾ ਸਵਾਲ ਹੋਵੇਗਾ। ਹੁਣ ਗੱਲ ਕਰਦੇ ਹਾਂ ਪਸੰਦੀਦਾ ਪ੍ਰਧਾਨ ਮੰਤਰੀ ਦੀ। ਪਸੰਦੀਦਾ ਪ੍ਰਧਾਨ ਮੰਤਰੀ ਦੀ ਰੈਂਕਿੰਗ ਦੇ ਵਿੱਚ ਕ੍ਰਿਸਟੋਫਰ ਲਕਸਨ ਬਾਈ ਫੀਸਦੀ ਨਾਲ ਅੱਗੇ ਹਨ, ਜਦਕਿ ਲੇਬਰ ਦੇ ਕ੍ਰਿਸ ਹਿਪਕਿੰਸ ਅਠਾਰਾਂ ਫੀਸਦੀ ਤੇ ਕਾਇਮ ਹਨ। ਹਾਲੀਆ ਦਿਨਾਂ ਵਿੱਚ ਉੱਤਰ ਟਾਪੂ ਵਿੱਚ ਮੌਸਮੀ ਹਾਦਸਿਆਂ ਤੇ ਲਕਸਨ ਦੀ ਸਰਗਰਮ ਮੌਜੂਦਗੀ ਨੇ ਉਹਨਾਂ ਦੀ ਪਪੂਲੈਰਿਟੀ ਵਧਾਈ ਹੈ। ਉੱਥੇ ਹੀ ਨਿਊਜ਼ੀਲੈਂਡ ਫਰਸਟ ਦੇ ਨੇਤਾ ਵਿੰਸਟਨ ਪੀਟਰ ਨੇ ਵੀ ਬਾਰਾਂ ਦਸ਼ਮਲਵ ਪੰਜ ਫੀਸਦੀ ਨਾਲ ਛਾਲ ਮਾਰੀ ਹੈ, ਖਾਸ ਕਰਕੇ ਭਾਰਤ ਨਾਲ ਫ੍ਰੀ ਟ੍ਰੇਡ ਡੀਲ ਦੇ ਵਿਰੋਧ ਕਰਨ ਤੇ। ਸਰਵੇਖਣ ਮੁਤਾਬਕ ਮਹਿੰਗਾਈ ਅਤੇ ਜੀਵਨ ਯਾਪਨ ਦੀ ਲਾਗਤ ਸਭ ਤੋਂ ਵੱਡਾ ਮੁੱਦਾ ਬਣ ਕੇ ਸਾਹਮਣੇ ਆਇਆ ਹੈ, ਜੋ ਚੌਂਤੀ ਦਸ਼ਮਲਵ ਨੌ ਫੀਸਦੀ ਤੇ ਪਹੁੰਚ ਗਿਆ ਹੈ। ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਇਸ ਤੋਂ ਬਾਅਦ ਅਰਥ ਵਿਵਸਥਾ ਬਾਰਾਂ ਫੀਸਦੀ ਅਤੇ ਸਿਹਤ ਸੇਵਾਵਾਂ ਨੌ ਦਸ਼ਮਲਵ ਦੋ ਫੀਸਦੀ ਨਾਲ ਅਗਲੇ ਸਥਾਨ ਤੇ ਹਨ। ਕੁੱਲ ਮਿਲਾ ਕੇ ਇਹ ਪੋਲ ਨਿਊਜ਼ੀਲੈਂਡ ਦੀ ਸਿਆਸਤ ਵਿੱਚ ਅਨਿਸ਼ਚਿਤਤਾ ਅਤੇ ਮਹਿੰਗਾਈ ਦੀ ਚਿੰਤਾ ਸਾਫ਼ ਦਰਸਾਉਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਤਸਵੀਰ ਕਿਹੜਾ ਮੋੜ ਲੈ ਸਕਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਦੀ ਸਿਆਸਤ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤਾਜ਼ਾ ਸਰਵੇਖਣ ਨੇ ਦੇਸ਼ ਵਿੱਚ ਸਿਆਸੀ ਅਸਥਿਰਤਾ ਦੇ ਸੰਕੇਤ ਦੇ ਦਿੱਤੇ ਹਨ। ਜੇ ਅੱਜ ਚੋਣਾਂ ਹੋਣ ਤਾਂ ਦੇਸ਼ ਨੂੰ ਮਿਲ ਸਕਦੀ ਹੈ ਇੱਕ Hung Parliament. Taxpayer union ਕਿਊਰੀਆ ਵੱਲੋਂ ਜਾਰੀ ਤਾਜ਼ਾ ਪੋਲ ਮੁਤਾਬਕ ਨਾ ਤਾਂ ਮੌਜੂਦਾ ਸੈਂਟਰ ਰਾਈਟ ਗੱਠਜੋੜ ਅਤੇ ਨਾ ਹੀ ਸੈਂਟਰ ਲੈਫਟ ਗੱਠਜੋੜ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਹੈ। ਇਹ ਸਰਵੇਖਣ ਇੱਕ ਤੋਂ ਤਿੰਨ ਫਰਵਰੀ ਦਰਮਿਆਨ ਇੱਕ ਹਜ਼ਾਰ ਲੋਕਾਂ ਨਾਲ ਕੀਤਾ ਗਿਆ, ਜਿਸ ਦਾ ਮਾਰਜਨ ਆਫ ਐਰਰ ਤਿੰਨ ਦਸ਼ਮਲਵ ਇੱਕ ਫੀਸਦੀ ਹੈ। ਸਰਵੇਖਣ ਅਨੁਸਾਰ ਲੇਬਰ ਪਾਰਟੀ ਚੌਂਤੀ ਦਸ਼ਮਲਵ ਇੱਕ ਫੀਸਦੀ ਸਮਰਥਨ ਨਾਲ ਸਭ ਤੋਂ ਅੱਗੇ ਹੈ। ਹਾਲਾਂਕਿ ਪਿਛਲੇ ਮਹੀਨੇ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਦੀ ਕਟੌਤੀ ਦਰਜ ਕੀਤੀ ਗਈ ਹੈ। ਨੈਸ਼ਨਲ ਪਾਰਟੀ ਵੀ ਜ਼ੀਰੋ ਦਸ਼ਮਲਵ ਦੋ ਫੀਸਦੀ ਘਟ ਕੇ ਇਕੱਤੀ ਦਸ਼ਮਲਵ ਤਿੰਨ ਫੀਸਦੀ ਤੇ ਆ ਗਈ ਹੈ। ਨਿਊਜ਼ੀਲੈਂਡ ਫਰਸਟ, ਜਿਸ ਨੇ ਪਿਛਲੇ ਸਰਵੇਖਣ ਵਿੱਚ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਦਿੱਤਾ ਸੀ, ਇਸ ਵਾਰ ਘਟ ਕੇ ਦਸ ਦਸ਼ਮਲਵ ਪੰਜ ਫੀਸਦੀ ਤੇ ਆ ਗਈ ਹੈ। ਗ੍ਰੀਨ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਰਹੀ ਹੈ ਜਿਸ ਦਾ ਸਮਰਥਨ ਵਧਿਆ ਹੈ। ਦੋ ਦਸ਼ਮਲਵ ਛੇ ਫੀਸਦੀ ਦੇ ਵਾਧੇ ਨਾਲ ਉਹ ਦਸ ਦਸ਼ਮਲਵ ਤਿੰਨ ਫੀਸਦੀ ਤੇ ਪਹੁੰਚ ਗਈ ਹੈ। ਐਕਟ ਪਾਰਟੀ ਛੇ ਦਸ਼ਮਲਵ ਸੱਤ ਫੀਸਦੀ ਤੇ ਰਹੀ ਹੈ, ਜਦਕਿ ਤੇ ਪਾਤੀ ਮੌਰੀ ਦਾ ਸਮਰਥਨ ਦੋ ਦਸ਼ਮਲਵ ਨੌ ਫੀਸਦੀ ਦਰਜ ਕੀਤਾ ਗਿਆ ਹੈ। ਜੇ ਇਹ ਅੰਕੜੇ ਸੀਟਾਂ ਦੇ ਵਿੱਚ ਬਦਲੇ ਜਾਣ ਤਾਂ ਲੇਬਰ ਦੇ ਕੋਲ ਤਰਤਾਲੀ, ਗ੍ਰੀਨ ਕੋਲ ਤੇਰਾਂ ਤੇ ਪਾਤੀ ਮੌਰੀ ਦੇ ਕੋਲ ਚਾਰ, ਕੁੱਲ ਮਿਲਾ ਕੇ ਸੱਠ ਸੀਟਾਂ ਬਣਾਉਂਦੇ ਹਨ। ਦੂਜੇ ਪਾਸੇ ਨੈਸ਼ਨਲ, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਕੁੱਲ ਮਿਲਾ ਕੇ ਸੱਠ ਸੀਟਾਂ ਤੇ ਹੀ ਅਟਕਦੇ ਹਨ। ਇਸ ਤਰ੍ਹਾਂ ਦੋਵੇਂ ਪੱਖ ਬਰਾਬਰੀ ਤੇ ਹਨ ਅਤੇ ਸਰਕਾਰ ਬਣਾਉਣਾ ਇਹਨਾਂ ਲਈ ਇੱਕ ਵੱਡਾ ਸਵਾਲ ਹੋਵੇਗਾ। ਹੁਣ ਗੱਲ ਕਰਦੇ ਹਾਂ ਪਸੰਦੀਦਾ ਪ੍ਰਧਾਨ ਮੰਤਰੀ ਦੀ। ਪਸੰਦੀਦਾ ਪ੍ਰਧਾਨ ਮੰਤਰੀ ਦੀ ਰੈਂਕਿੰਗ ਦੇ ਵਿੱਚ ਕ੍ਰਿਸਟੋਫਰ ਲਕਸਨ ਬਾਈ ਫੀਸਦੀ ਨਾਲ ਅੱਗੇ ਹਨ, ਜਦਕਿ ਲੇਬਰ ਦੇ ਕ੍ਰਿਸ ਹਿਪਕਿੰਸ ਅਠਾਰਾਂ ਫੀਸਦੀ ਤੇ ਕਾਇਮ ਹਨ। ਹਾਲੀਆ ਦਿਨਾਂ ਵਿੱਚ ਉੱਤਰ ਟਾਪੂ ਵਿੱਚ ਮੌਸਮੀ ਹਾਦਸਿਆਂ ਤੇ ਲਕਸਨ ਦੀ ਸਰਗਰਮ ਮੌਜੂਦਗੀ ਨੇ ਉਹਨਾਂ ਦੀ ਪਪੂਲੈਰਿਟੀ ਵਧਾਈ ਹੈ। ਉੱਥੇ ਹੀ ਨਿਊਜ਼ੀਲੈਂਡ ਫਰਸਟ ਦੇ ਨੇਤਾ ਵਿੰਸਟਨ ਪੀਟਰ ਨੇ ਵੀ ਬਾਰਾਂ ਦਸ਼ਮਲਵ ਪੰਜ ਫੀਸਦੀ ਨਾਲ ਛਾਲ ਮਾਰੀ ਹੈ, ਖਾਸ ਕਰਕੇ ਭਾਰਤ ਨਾਲ ਫ੍ਰੀ ਟ੍ਰੇਡ ਡੀਲ ਦੇ ਵਿਰੋਧ ਕਰਨ ਤੇ। ਸਰਵੇਖਣ ਮੁਤਾਬਕ ਮਹਿੰਗਾਈ ਅਤੇ ਜੀਵਨ ਯਾਪਨ ਦੀ ਲਾਗਤ ਸਭ ਤੋਂ ਵੱਡਾ ਮੁੱਦਾ ਬਣ ਕੇ ਸਾਹਮਣੇ ਆਇਆ ਹੈ, ਜੋ ਚੌਂਤੀ ਦਸ਼ਮਲਵ ਨੌ ਫੀਸਦੀ ਤੇ ਪਹੁੰਚ ਗਿਆ ਹੈ। ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਇਸ ਤੋਂ ਬਾਅਦ ਅਰਥ ਵਿਵਸਥਾ ਬਾਰਾਂ ਫੀਸਦੀ ਅਤੇ ਸਿਹਤ ਸੇਵਾਵਾਂ ਨੌ ਦਸ਼ਮਲਵ ਦੋ ਫੀਸਦੀ ਨਾਲ ਅਗਲੇ ਸਥਾਨ ਤੇ ਹਨ। ਕੁੱਲ ਮਿਲਾ ਕੇ ਇਹ ਪੋਲ ਨਿਊਜ਼ੀਲੈਂਡ ਦੀ ਸਿਆਸਤ ਵਿੱਚ ਅਨਿਸ਼ਚਿਤਤਾ ਅਤੇ ਮਹਿੰਗਾਈ ਦੀ ਚਿੰਤਾ ਸਾਫ਼ ਦਰਸਾਉਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਤਸਵੀਰ ਕਿਹੜਾ ਮੋੜ ਲੈ ਸਕਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਦੀ ਸਿਆਸਤ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤਾਜ਼ਾ ਸਰਵੇਖਣ ਨੇ ਦੇਸ਼ ਵਿੱਚ ਸਿਆਸੀ ਅਸਥਿਰਤਾ ਦੇ ਸੰਕੇਤ ਦੇ ਦਿੱਤੇ ਹਨ। ਜੇ ਅੱਜ ਚੋਣਾਂ ਹੋਣ ਤਾਂ ਦੇਸ਼ ਨੂੰ ਮਿਲ ਸਕਦੀ ਹੈ ਇੱਕ Hung Parliament. Taxpayer union ਕਿਊਰੀਆ ਵੱਲੋਂ ਜਾਰੀ ਤਾਜ਼ਾ ਪੋਲ ਮੁਤਾਬਕ ਨਾ ਤਾਂ ਮੌਜੂਦਾ ਸੈਂਟਰ ਰਾਈਟ ਗੱਠਜੋੜ ਅਤੇ ਨਾ ਹੀ ਸੈਂਟਰ ਲੈਫਟ ਗੱਠਜੋੜ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਹੈ। ਇਹ ਸਰਵੇਖਣ ਇੱਕ ਤੋਂ ਤਿੰਨ ਫਰਵਰੀ ਦਰਮਿਆਨ ਇੱਕ ਹਜ਼ਾਰ ਲੋਕਾਂ ਨਾਲ ਕੀਤਾ ਗਿਆ, ਜਿਸ ਦਾ ਮਾਰਜਨ ਆਫ ਐਰਰ ਤਿੰਨ ਦਸ਼ਮਲਵ ਇੱਕ ਫੀਸਦੀ ਹੈ। ਸਰਵੇਖਣ ਅਨੁਸਾਰ ਲੇਬਰ ਪਾਰਟੀ ਚੌਂਤੀ ਦਸ਼ਮਲਵ ਇੱਕ ਫੀਸਦੀ ਸਮਰਥਨ ਨਾਲ ਸਭ ਤੋਂ ਅੱਗੇ ਹੈ।
ਹਾਲਾਂਕਿ ਪਿਛਲੇ ਮਹੀਨੇ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਦੀ ਕਟੌਤੀ ਦਰਜ ਕੀਤੀ ਗਈ ਹੈ। ਨੈਸ਼ਨਲ ਪਾਰਟੀ ਵੀ ਜ਼ੀਰੋ ਦਸ਼ਮਲਵ ਦੋ ਫੀਸਦੀ ਘਟ ਕੇ ਇਕੱਤੀ ਦਸ਼ਮਲਵ ਤਿੰਨ ਫੀਸਦੀ ਤੇ ਆ ਗਈ ਹੈ। ਨਿਊਜ਼ੀਲੈਂਡ ਫਰਸਟ, ਜਿਸ ਨੇ ਪਿਛਲੇ ਸਰਵੇਖਣ ਵਿੱਚ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਦਿੱਤਾ ਸੀ, ਇਸ ਵਾਰ ਘਟ ਕੇ ਦਸ ਦਸ਼ਮਲਵ ਪੰਜ ਫੀਸਦੀ ਤੇ ਆ ਗਈ ਹੈ। ਗ੍ਰੀਨ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਰਹੀ ਹੈ ਜਿਸ ਦਾ ਸਮਰਥਨ ਵਧਿਆ ਹੈ। ਦੋ ਦਸ਼ਮਲਵ ਛੇ ਫੀਸਦੀ ਦੇ ਵਾਧੇ ਨਾਲ ਉਹ ਦਸ ਦਸ਼ਮਲਵ ਤਿੰਨ ਫੀਸਦੀ ਤੇ ਪਹੁੰਚ ਗਈ ਹੈ। ਐਕਟ ਪਾਰਟੀ ਛੇ ਦਸ਼ਮਲਵ ਸੱਤ ਫੀਸਦੀ ਤੇ ਰਹੀ ਹੈ, ਜਦਕਿ ਤੇ ਪਾਤੀ ਮੌਰੀ ਦਾ ਸਮਰਥਨ ਦੋ ਦਸ਼ਮਲਵ ਨੌ ਫੀਸਦੀ ਦਰਜ ਕੀਤਾ ਗਿਆ ਹੈ। ਜੇ ਇਹ ਅੰਕੜੇ ਸੀਟਾਂ ਦੇ ਵਿੱਚ ਬਦਲੇ ਜਾਣ ਤਾਂ ਲੇਬਰ ਦੇ ਕੋਲ ਤਰਤਾਲੀ, ਗ੍ਰੀਨ ਕੋਲ ਤੇਰਾਂ ਤੇ ਪਾਤੀ ਮੌਰੀ ਦੇ ਕੋਲ ਚਾਰ, ਕੁੱਲ ਮਿਲਾ ਕੇ ਸੱਠ ਸੀਟਾਂ ਬਣਾਉਂਦੇ ਹਨ। ਦੂਜੇ ਪਾਸੇ ਨੈਸ਼ਨਲ, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਕੁੱਲ ਮਿਲਾ ਕੇ ਸੱਠ ਸੀਟਾਂ ਤੇ ਹੀ ਅਟਕਦੇ ਹਨ। ਇਸ ਤਰ੍ਹਾਂ ਦੋਵੇਂ ਪੱਖ ਬਰਾਬਰੀ ਤੇ ਹਨ ਅਤੇ ਸਰਕਾਰ ਬਣਾਉਣਾ ਇਹਨਾਂ ਲਈ ਇੱਕ ਵੱਡਾ ਸਵਾਲ ਹੋਵੇਗਾ। ਹੁਣ ਗੱਲ ਕਰਦੇ ਹਾਂ ਪਸੰਦੀਦਾ ਪ੍ਰਧਾਨ ਮੰਤਰੀ ਦੀ। ਪਸੰਦੀਦਾ ਪ੍ਰਧਾਨ ਮੰਤਰੀ ਦੀ ਰੈਂਕਿੰਗ ਦੇ ਵਿੱਚ ਕ੍ਰਿਸਟੋਫਰ ਲਕਸਨ ਬਾਈ ਫੀਸਦੀ ਨਾਲ ਅੱਗੇ ਹਨ, ਜਦਕਿ ਲੇਬਰ ਦੇ ਕ੍ਰਿਸ ਹਿਪਕਿੰਸ ਅਠਾਰਾਂ ਫੀਸਦੀ ਤੇ ਕਾਇਮ ਹਨ। ਹਾਲੀਆ ਦਿਨਾਂ ਵਿੱਚ ਉੱਤਰ ਟਾਪੂ ਵਿੱਚ ਮੌਸਮੀ ਹਾਦਸਿਆਂ ਤੇ ਲਕਸਨ ਦੀ ਸਰਗਰਮ ਮੌਜੂਦਗੀ ਨੇ ਉਹਨਾਂ ਦੀ ਪਪੂਲੈਰਿਟੀ ਵਧਾਈ ਹੈ। ਉੱਥੇ ਹੀ ਨਿਊਜ਼ੀਲੈਂਡ ਫਰਸਟ ਦੇ ਨੇਤਾ ਵਿੰਸਟਨ ਪੀਟਰ ਨੇ ਵੀ ਬਾਰਾਂ ਦਸ਼ਮਲਵ ਪੰਜ ਫੀਸਦੀ ਨਾਲ ਛਾਲ ਮਾਰੀ ਹੈ, ਖਾਸ ਕਰਕੇ ਭਾਰਤ ਨਾਲ ਫ੍ਰੀ ਟ੍ਰੇਡ ਡੀਲ ਦੇ ਵਿਰੋਧ ਕਰਨ ਤੇ। ਸਰਵੇਖਣ ਮੁਤਾਬਕ ਮਹਿੰਗਾਈ ਅਤੇ ਜੀਵਨ ਯਾਪਨ ਦੀ ਲਾਗਤ ਸਭ ਤੋਂ ਵੱਡਾ ਮੁੱਦਾ ਬਣ ਕੇ ਸਾਹਮਣੇ ਆਇਆ ਹੈ, ਜੋ ਚੌਂਤੀ ਦਸ਼ਮਲਵ ਨੌ ਫੀਸਦੀ ਤੇ ਪਹੁੰਚ ਗਿਆ ਹੈ। ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਇਸ ਤੋਂ ਬਾਅਦ ਅਰਥ ਵਿਵਸਥਾ ਬਾਰਾਂ ਫੀਸਦੀ ਅਤੇ ਸਿਹਤ ਸੇਵਾਵਾਂ ਨੌ ਦਸ਼ਮਲਵ ਦੋ ਫੀਸਦੀ ਨਾਲ ਅਗਲੇ ਸਥਾਨ ਤੇ ਹਨ। ਕੁੱਲ ਮਿਲਾ ਕੇ ਇਹ ਪੋਲ ਨਿਊਜ਼ੀਲੈਂਡ ਦੀ ਸਿਆਸਤ ਵਿੱਚ ਅਨਿਸ਼ਚਿਤਤਾ ਅਤੇ ਮਹਿੰਗਾਈ ਦੀ ਚਿੰਤਾ ਸਾਫ਼ ਦਰਸਾਉਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਤਸਵੀਰ ਕਿਹੜਾ ਮੋੜ ਲੈ ਸਕਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਦੀ ਸਿਆਸਤ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤਾਜ਼ਾ ਸਰਵੇਖਣ ਨੇ ਦੇਸ਼ ਵਿੱਚ ਸਿਆਸੀ ਅਸਥਿਰਤਾ ਦੇ ਸੰਕੇਤ ਦੇ ਦਿੱਤੇ ਹਨ। ਜੇ ਅੱਜ ਚੋਣਾਂ ਹੋਣ ਤਾਂ ਦੇਸ਼ ਨੂੰ ਮਿਲ ਸਕਦੀ ਹੈ ਇੱਕ Hung Parliament. Taxpayer union ਕਿਊਰੀਆ ਵੱਲੋਂ ਜਾਰੀ ਤਾਜ਼ਾ ਪੋਲ ਮੁਤਾਬਕ ਨਾ ਤਾਂ ਮੌਜੂਦਾ ਸੈਂਟਰ ਰਾਈਟ ਗੱਠਜੋੜ ਅਤੇ ਨਾ ਹੀ ਸੈਂਟਰ ਲੈਫਟ ਗੱਠਜੋੜ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਹੈ। ਇਹ ਸਰਵੇਖਣ ਇੱਕ ਤੋਂ ਤਿੰਨ ਫਰਵਰੀ ਦਰਮਿਆਨ ਇੱਕ ਹਜ਼ਾਰ ਲੋਕਾਂ ਨਾਲ ਕੀਤਾ ਗਿਆ, ਜਿਸ ਦਾ ਮਾਰਜਨ ਆਫ ਐਰਰ ਤਿੰਨ ਦਸ਼ਮਲਵ ਇੱਕ ਫੀਸਦੀ ਹੈ। ਸਰਵੇਖਣ ਅਨੁਸਾਰ ਲੇਬਰ ਪਾਰਟੀ ਚੌਂਤੀ ਦਸ਼ਮਲਵ ਇੱਕ ਫੀਸਦੀ ਸਮਰਥਨ ਨਾਲ ਸਭ ਤੋਂ ਅੱਗੇ ਹੈ। ਹਾਲਾਂਕਿ ਪਿਛਲੇ ਮਹੀਨੇ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਦੀ ਕਟੌਤੀ ਦਰਜ ਕੀਤੀ ਗਈ ਹੈ। ਨੈਸ਼ਨਲ ਪਾਰਟੀ ਵੀ ਜ਼ੀਰੋ ਦਸ਼ਮਲਵ ਦੋ ਫੀਸਦੀ ਘਟ ਕੇ ਇਕੱਤੀ ਦਸ਼ਮਲਵ ਤਿੰਨ ਫੀਸਦੀ ਤੇ ਆ ਗਈ ਹੈ। ਨਿਊਜ਼ੀਲੈਂਡ ਫਰਸਟ, ਜਿਸ ਨੇ ਪਿਛਲੇ ਸਰਵੇਖਣ ਵਿੱਚ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਦਿੱਤਾ ਸੀ, ਇਸ ਵਾਰ ਘਟ ਕੇ ਦਸ ਦਸ਼ਮਲਵ ਪੰਜ ਫੀਸਦੀ ਤੇ ਆ ਗਈ ਹੈ। ਗ੍ਰੀਨ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਰਹੀ ਹੈ ਜਿਸ ਦਾ ਸਮਰਥਨ ਵਧਿਆ ਹੈ। ਦੋ ਦਸ਼ਮਲਵ ਛੇ ਫੀਸਦੀ ਦੇ ਵਾਧੇ ਨਾਲ ਉਹ ਦਸ ਦਸ਼ਮਲਵ ਤਿੰਨ ਫੀਸਦੀ ਤੇ ਪਹੁੰਚ ਗਈ ਹੈ।
ਐਕਟ ਪਾਰਟੀ ਛੇ ਦਸ਼ਮਲਵ ਸੱਤ ਫੀਸਦੀ ਤੇ ਰਹੀ ਹੈ, ਜਦਕਿ ਤੇ ਪਾਤੀ ਮੌਰੀ ਦਾ ਸਮਰਥਨ ਦੋ ਦਸ਼ਮਲਵ ਨੌਂ ਫੀਸਦੀ ਦਰਜ ਕੀਤਾ ਗਿਆ ਹੈ। ਜੇ ਇਹ ਅੰਕੜੇ ਸੀਟਾਂ ਦੇ ਵਿੱਚ ਬਦਲੇ ਜਾਣ ਤਾਂ ਲੇਬਰ ਦੇ ਕੋਲ ਤਰਤਾਲੀ, ਗ੍ਰੀਨ ਕੋਲ ਤੇਰਾਂ ਤੇ ਪਾਤੀ ਮੌਰੀ ਦੇ ਕੋਲ ਚਾਰ, ਕੁੱਲ ਮਿਲਾ ਕੇ ਸੱਠ ਸੀਟਾਂ ਬਣਾਉਂਦੇ ਹਨ। ਦੂਜੇ ਪਾਸੇ ਨੈਸ਼ਨਲ ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਕੁੱਲ ਮਿਲਾ ਕੇ ਸੱਠ ਸੀਟਾਂ ਤੇ ਹੀ ਅਟਕਦੇ ਹਨ। ਇਸ ਤਰ੍ਹਾਂ ਦੋਵੇਂ ਪੱਖ ਬਰਾਬਰੀ ਤੇ ਹਨ ਅਤੇ ਸਰਕਾਰ ਬਣਾਉਣਾ ਇਹਨਾਂ ਲਈ ਇੱਕ ਵੱਡਾ ਸਵਾਲ ਹੋਵੇਗਾ। ਹੁਣ ਗੱਲ ਕਰਦੇ ਹਾਂ ਪਸੰਦੀਦਾ ਪ੍ਰਧਾਨ ਮੰਤਰੀ ਦੀ। ਪਸੰਦੀਦਾ ਪ੍ਰਧਾਨ ਮੰਤਰੀ ਦੀ ਰੈਂਕਿੰਗ ਦੇ ਵਿੱਚ ਕ੍ਰਿਸਟੋਫਰ ਲਕਸਨ ਬਾਈ ਫੀਸਦੀ ਨਾਲ ਅੱਗੇ ਹਨ, ਜਦਕਿ ਲੇਬਰ ਦੇ ਕ੍ਰਿਸ ਹਿਪਕਿੰਸ ਅਠਾਰਾਂ ਫੀਸਦੀ ਤੇ ਕਾਇਮ ਹਨ। ਹਾਲੀਆ ਦਿਨਾਂ ਵਿੱਚ ਉੱਤਰ ਟਾਪੂ ਵਿੱਚ ਮੌਸਮੀ ਹਾਦਸਿਆਂ ਤੇ ਲਕਸਨ ਦੀ ਸਰਗਰਮ ਮੌਜੂਦਗੀ ਨੇ ਉਹਨਾਂ ਦੀ ਪਪੂਲੈਰਿਟੀ ਵਧਾਈ ਹੈ। ਉੱਥੇ ਹੀ ਨਿਊਜ਼ੀਲੈਂਡ ਫਰਸਟ ਦੇ ਨੇਤਾ ਵਿੰਸਟਨ ਪੀਟਰ ਨੇ ਵੀ ਬਾਰਾਂ ਦਸ਼ਮਲਵ ਪੰਜ ਫੀਸਦੀ ਨਾਲ ਛਾਲ ਮਾਰੀ ਹੈ, ਖਾਸ ਕਰਕੇ ਭਾਰਤ ਨਾਲ ਫ੍ਰੀ ਟ੍ਰੇਡ ਡੀਲ ਦੇ ਵਿਰੋਧ ਕਰਨ ਤੇ। ਸਰਵੇਖਣ ਮੁਤਾਬਕ ਮਹਿੰਗਾਈ ਅਤੇ ਜੀਵਨ ਯਾਪਨ ਦੀ ਲਾਗਤ ਸਭ ਤੋਂ ਵੱਡਾ ਮੁੱਦਾ ਬਣ ਕੇ ਸਾਹਮਣੇ ਆਇਆ ਹੈ, ਜੋ ਚੌਂਤੀ ਦਸ਼ਮਲਵ ਨੌਂ ਫੀਸਦੀ ਤੇ ਪਹੁੰਚ ਗਿਆ ਹੈ। ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਇਸ ਤੋਂ ਬਾਅਦ ਅਰਥ ਵਿਵਸਥਾ ਬਾਰਾਂ ਫੀਸਦੀ ਅਤੇ ਸਿਹਤ ਸੇਵਾਵਾਂ ਨੌਂ ਦਸ਼ਮਲਵ ਦੋ ਫੀਸਦੀ ਨਾਲ ਅਗਲੇ ਸਥਾਨ ਤੇ ਹਨ। ਕੁੱਲ ਮਿਲਾ ਕੇ ਇਹ ਪੋਲ ਨਿਊਜ਼ੀਲੈਂਡ ਦੀ ਸਿਆਸਤ ਵਿੱਚ ਅਨਿਸ਼ਚਿਤਤਾ ਅਤੇ ਮਹਿੰਗਾਈ ਦੀ ਚਿੰਤਾ ਸਾਫ਼ ਦਰਸਾਉਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਤਸਵੀਰ ਕਿਹੜਾ ਮੋੜ ਲੈ ਸਕਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਨਿਊਜ਼ੀਲੈਂਡ ਦੀ ਸਿਆਸਤ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤਾਜ਼ਾ ਸਰਵੇਖਣ ਨੇ ਦੇਸ਼ ਵਿੱਚ ਸਿਆਸੀ ਅਸਥਿਰਤਾ ਦੇ ਸੰਕੇਤ ਦੇ ਦਿੱਤੇ ਹਨ। ਜੇ ਅੱਜ ਚੋਣਾਂ ਹੋਣ ਤਾਂ ਦੇਸ਼ ਨੂੰ ਮਿਲ ਸਕਦੀ ਹੈ ਇੱਕ Hung Parliament. Taxpayer union ਕਿਊਰੀਆ ਵੱਲੋਂ ਜਾਰੀ ਤਾਜ਼ਾ ਪੋਲ ਮੁਤਾਬਕ ਨਾ ਤਾਂ ਮੌਜੂਦਾ ਸੈਂਟਰ ਰਾਈਟ ਗੱਠਜੋੜ ਅਤੇ ਨਾ ਹੀ ਸੈਂਟਰ ਲੈਫਟ ਗੱਠਜੋੜ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਹੈ। ਇਹ ਸਰਵੇਖਣ ਇੱਕ ਤੋਂ ਤਿੰਨ ਫਰਵਰੀ ਦਰਮਿਆਨ ਇੱਕ ਹਜ਼ਾਰ ਲੋਕਾਂ ਨਾਲ ਕੀਤਾ ਗਿਆ, ਜਿਸ ਦਾ ਮਾਰਜਨ ਆਫ ਐਰਰ ਤਿੰਨ ਦਸ਼ਮਲਵ ਇੱਕ ਫੀਸਦੀ ਹੈ। ਸਰਵੇਖਣ ਅਨੁਸਾਰ ਲੇਬਰ ਪਾਰਟੀ ਚੌਂਤੀ ਦਸ਼ਮਲਵ ਇੱਕ ਫੀਸਦੀ ਸਮਰਥਨ ਨਾਲ ਸਭ ਤੋਂ ਅੱਗੇ ਹੈ, ਹਾਲਾਂਕਿ ਪਿਛਲੇ ਮਹੀਨੇ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਦੀ ਕਟੌਤੀ ਦਰਜ ਕੀਤੀ ਗਈ ਹੈ। ਨੈਸ਼ਨਲ ਪਾਰਟੀ ਵੀ ਜ਼ੀਰੋ ਦਸ਼ਮਲਵ ਦੋ ਫੀਸਦੀ ਘਟ ਕੇ ਇਕੱਤੀ ਦਸ਼ਮਲਵ ਤਿੰਨ ਫੀਸਦੀ ਤੇ ਆ ਗਈ ਹੈ। ਨਿਊਜ਼ੀਲੈਂਡ ਫਰਸਟ, ਜਿਸ ਨੇ ਪਿਛਲੇ ਸਰਵੇਖਣ ਵਿੱਚ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਦਿੱਤਾ ਸੀ, ਇਸ ਵਾਰ ਘਟ ਕੇ ਦਸ ਦਸ਼ਮਲਵ ਪੰਜ ਫੀਸਦੀ ਤੇ ਆ ਗਈ ਹੈ। ਗ੍ਰੀਨ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਰਹੀ ਹੈ ਜਿਸ ਦਾ ਸਮਰਥਨ ਵਧਿਆ ਹੈ। ਦੋ ਦਸ਼ਮਲਵ ਛੇ ਫੀਸਦੀ ਦੇ ਵਾਧੇ ਨਾਲ ਉਹ ਦਸ ਦਸ਼ਮਲਵ ਤਿੰਨ ਫੀਸਦੀ ਤੇ ਪਹੁੰਚ ਗਈ ਹੈ। ਐਕਟ ਪਾਰਟੀ ਛੇ ਦਸ਼ਮਲਵ ਸੱਤ ਫੀਸਦੀ ਤੇ ਰਹੀ ਹੈ, ਜਦਕਿ ਤੇ ਪਾਤੀ ਮੌਰੀ ਦਾ ਸਮਰਥਨ ਦੋ ਦਸ਼ਮਲਵ ਨੌਂ ਫੀਸਦੀ ਦਰਜ ਕੀਤਾ ਗਿਆ ਹੈ। ਜੇ ਇਹ ਅੰਕੜੇ ਸੀਟਾਂ ਦੇ ਵਿੱਚ ਬਦਲੇ ਜਾਣ ਤਾਂ ਲੇਬਰ ਦੇ ਕੋਲ ਤਰਤਾਲੀ, ਗ੍ਰੀਨ ਕੋਲ ਤੇਰਾਂ ਤੇ ਪਾਤੀ ਮੌਰੀ ਦੇ ਕੋਲ ਚਾਰ, ਕੁੱਲ ਮਿਲਾ ਕੇ ਸੱਠ ਸੀਟਾਂ ਬਣਾਉਂਦੇ ਹਨ। ਦੂਜੇ ਪਾਸੇ ਨੈਸ਼ਨਲ ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਕੁੱਲ ਮਿਲਾ ਕੇ ਸੱਠ ਸੀਟਾਂ ਤੇ ਹੀ ਅਟਕਦੇ ਹਨ। ਇਸ ਤਰ੍ਹਾਂ ਦੋਵੇਂ ਪੱਖ ਬਰਾਬਰੀ ਤੇ ਹਨ ਅਤੇ ਸਰਕਾਰ ਬਣਾਉਣਾ ਇਹਨਾਂ ਲਈ ਇੱਕ ਵੱਡਾ ਸਵਾਲ ਹੋਵੇਗਾ।
ਹੁਣ ਗੱਲ ਕਰਦੇ ਹਾਂ ਪਸੰਦੀਦਾ ਪ੍ਰਧਾਨ ਮੰਤਰੀ ਦੀ। ਪਸੰਦੀਦਾ ਪ੍ਰਧਾਨ ਮੰਤਰੀ ਦੀ ਰੈਂਕਿੰਗ ਦੇ ਵਿੱਚ ਕ੍ਰਿਸਟੋਫਰ ਲਕਸਨ ਬਾਈ ਫੀਸਦੀ ਨਾਲ ਅੱਗੇ ਹਨ, ਜਦਕਿ ਲੇਬਰ ਦੇ ਕ੍ਰਿਸ ਹਿਪਕਿੰਸ ਅਠਾਰਾਂ ਫੀਸਦੀ ਤੇ ਕਾਇਮ ਹਨ। ਹਾਲੀਆ ਦਿਨਾਂ ਵਿੱਚ ਉੱਤਰ ਟਾਪੂ ਵਿੱਚ ਮੌਸਮੀ ਹਾਦਸਿਆਂ ਤੇ ਲਕਸਨ ਦੀ ਸਰਗਰਮ ਮੌਜੂਦਗੀ ਨੇ ਉਹਨਾਂ ਦੀ ਪਪੂਲੈਰਿਟੀ ਵਧਾਈ ਹੈ। ਉੱਥੇ ਹੀ ਨਿਊਜ਼ੀਲੈਂਡ ਫਰਸਟ ਦੇ ਨੇਤਾ ਵਿੰਸਟਨ ਪੀਟਰ ਨੇ ਵੀ ਬਾਰਾਂ ਦਸ਼ਮਲਵ ਪੰਜ ਫੀਸਦੀ ਨਾਲ ਛਾਲ ਮਾਰੀ ਹੈ, ਖਾਸ ਕਰਕੇ ਭਾਰਤ ਨਾਲ ਫ੍ਰੀ ਟ੍ਰੇਡ ਡੀਲ ਦੇ ਵਿਰੋਧ ਕਰਨ ਤੇ। ਸਰਵੇਖਣ ਮੁਤਾਬਕ ਮਹਿੰਗਾਈ ਅਤੇ ਜੀਵਨ ਯਾਪਨ ਦੀ ਲਾਗਤ ਸਭ ਤੋਂ ਵੱਡਾ ਮੁੱਦਾ ਬਣ ਕੇ ਸਾਹਮਣੇ ਆਇਆ ਹੈ, ਜੋ ਚੌਂਤੀ ਦਸ਼ਮਲਵ ਨੌਂ ਫੀਸਦੀ ਤੇ ਪਹੁੰਚ ਗਿਆ ਹੈ। ਮਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਇਸ ਤੋਂ ਬਾਅਦ ਅਰਥ ਵਿਵਸਥਾ ਬਾਰਾਂ ਫੀਸਦੀ ਅਤੇ ਸਿਹਤ ਸੇਵਾਵਾਂ ਨੌਂ ਦਸ਼ਮਲਵ ਦੋ ਫੀਸਦੀ ਨਾਲ ਅਗਲੇ ਸਥਾਨ ਤੇ ਹਨ। ਕੁੱਲ ਮਿਲਾ ਕੇ ਇਹ ਪੋਲ ਨਿਊਜ਼ੀਲੈਂਡ ਦੀ ਸਿਆਸਤ ਵਿੱਚ ਅਨਿਸ਼ਚਿਤਤਾ ਅਤੇ ਮਹਿੰਗਾਈ ਦੀ ਚਿੰਤਾ ਸਾਫ਼ ਦਰਸਾਉਂਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਤਸਵੀਰ ਕਿਹੜਾ ਮੋੜ ਲੈ ਸਕਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ।